ਪੰਜਾਬ ਲੋਕ ਰੰਗ ਯੂ ਐਸ ਏ ਵੱਲੋਂ ਧਾਰਮਿਕ ਨਾਟਕ zafarnama ਰਾਹੀਂ ਅਜੋਕੀ ਨੌਜਵਾਨ ਪੀੜ੍ਹੀ ਨੂੰ ਇਤਿਹਾਸ ਤੋਂ ਜਾਣੂ ਕਰਵਾਉਣ ਦਾ ਉਪਰਾਲਾ ਸ਼ਲਾਘਾਯੋਗ ਹੈ। ਡੀਆਈਜੀ ਮਨਦੀਪ ਸਿੰਘ ਸਿੱਧੂ patiala ਪੰਜਾਬ ਲੋਕ ਰੰਗ ਅਤੇ ਸਤਿਕਾਰ ਰੰਗ ਮੰਚ ਮੋਹਾਲੀ ਦੇ ਸਾਂਝੇ ਉਪਰਾਲੇ ਦੌਰਾਨ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸਫਲਤਾਪੂਰਵਕ ਖੇਡੇ ਜਾ ਰਹੇ ਪੰਜਾਬੀ ਨਾਟਕ zafarnama ਦੀ ਲੜੀ ਨੂੰ ਅੱਗੇ ਤੋਰਦਿਆਂ ਹੋਇਆਂ ਟੀਮ ਵੱਲੋਂ ਹਰਪਾਲ ਟਿਵਾਣਾ ਸਣੇ ਹੋਰ ਉੱਚ ਅਧਿਕਾਰੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਉੱਤੇ ਸੰਬੋਧਨ ਕਰਦਿਆਂ ਹੋਇਆਂ ਡੀਆਈਜੀ patiala ਰੇਂਜ ਮਨਦੀਪ ਸਿੰਘ ਸਿੱਧੂ ਨੇ ਕਿਹਾ ਕਿ ਧਾਰਮਿਕ ਨਾਟਕ zafarnama ਦੇ ਲੇਖਕ ਅਤੇ ਨਿਰਦੇਸ਼ਕ ਸੁਰਿੰਦਰ ਸਿੰਘ ਧਨੋਆ ਵੱਲੋਂ ਅਮਰੀਕਾ ਤੋਂ ਆਪਣੀ ਟੀਮ ਨਾਲ ਲੈ ਕੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਗੁਰੂ ਗੋਬਿੰਦ ਸਾਹਿਬ ਜੀ ਦੀ ਜੀਵਨੀ ਦੇ ਆਧਾਰਿਤ ਨਾਟਕ zafarnama ਪੇਸ਼ ਕਰਕੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਤਿਹਾਸ ਤੋਂ ਜਾਣੂ ਕਰਵਾਇਆ ਜਾ ਰਿਹਾ ਹੈ।
ਚੁੱਪ ਕਰ ਜਾ ਜਹਾਨ ਆਰਾ, ਚੁੱਪ ਕਰ ਜਾ। ਅਸੀਂ ਗੁਰੂ ਨਾਲ ਮੁਲਾਕਾਤ ਕਰਨ ਦੀ ਸੋਚ ਰਹੇ ਹਾਂ। ਮੈਂ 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 ਬਹੁਤ ਦੁਖੀ ਹਾਂ। ਜਾ, ਜਾ, ਚਲੀ ਜਾ ਇੱਥੋਂ, ਚਲੀ।
ਦੁਖੀ ਦੁਖੀ ਤਾਂ ਤੂੰ ਅਜੇ ਹੋਵੇਂਗਾ ਔਰੰਗਜ਼ੇਬ। ਯਾਦ ਕਰ ਕੈਦ ਵਿੱਚ ਤੇਰਾ ਬੁੱਢਾ ਬਾਪ।
ਜਹਾਨ ਆਰਾ, ਜਹਾਨ ਆਰਾ, ਮੈਂ ਪਾਗਲ ਹੋ ਜਾਵਾਂਗਾ, ਪਾਗਲ ਹੋ ਜਾਵਾਂਗਾ। ਨਾ ਚਲੀ ਜਾ।
ਮੈਂ ਤੇ ਚਲੀ ਜਾਨੀ ਔਰੰਗਜ਼ੇਬ, ਪਰ ਵੇਖਦਾ ਜਾਈਂ ਤੂੰ ਕਿਵੇਂ ਤੜਫ ਤੜਫ ਕੇ ਮਰੇਗਾ। ਰਹਿੰਦੀ ਦੁਨੀਆ ਤੇਰਾ ਹਸ਼ਰ ਵੇਖੂ ਔਰੰਗਜ਼ੇਬ।
ਜਿਹੜੀ ਜਿਸ ਢੰਗ ਨਾਲ ਤੁਸੀਂ ਇਸ ਸਟੇਜ ਤੇ ਪਰਫਾਰਮ ਕੀਤਾ, ਉਹ ਸੱਚੀ ਬਹੁਤ ਘੱਟ ਮੌਕਾ ਮਿਲਦਾ ਜਿਹੜੇ ਪਲੇ ਦੇਖਣ ਦਾ। ਨਾਰਮਲ ਅੱਜ ਕੱਲ੍ਹ ਟੀ ਵੀ ਨੇ, ਸਿਨੇਮਾ ਨੇ, ਤੇ ਉਹ ਜਿਹੜਾ ਟਾਈਮ ਉਸ ਪਾਸੇ ਲੈ ਲਿਆ ਤੇ ਰਹਿੰਦਾ ਖੁੰਦਾ ਸੋਸ਼ਲ ਮੀਡੀਆ ਨੇ ਲੈ ਲਿਆ। ਪਰ ਅੱਜ ਪਟਿਆਲੇ ਦੇ ਵਿੱਚ ਹੁੰਦਾ ਹੋਣਾ ਤਾਂ ਇਹ ਚਾਹੀਦਾ ਸੀ ਵੀ ਜਿਸ ਢੰਗ ਦਾ ਇਹ ਪਲੇ ਤੇ ਜਿਸ ਢੰਗ ਦੀ ਰੂਹ ਤੁਸੀਂ ਤੁਹਾਡੇ ਕਲਾਕਾਰਾਂ ਨੇ, ਤੁਹਾਡੇ ਸਾਥੀ ਕਲਾਕਾਰਾਂ ਨੇ, ਧਨੋਆ ਸਾਹਿਬ, ਉਹ ਸੱਤ ਸਮੁੰਦਰੋਂ ਪਾਰ ਆ ਕੇ ਤੁਸੀਂ ਪੰਜਾਬ ਦੇ ਵਿੱਚ ਇਹ ਜਿਹੜੇ ਸਾਡੇ ਲਈ ਪਲੇ ਕਰ ਰਹੇ ਹੋ, ਉਹ ਅੱਜ ਹਾਲ ਖਚਾ ਖੱਚ ਭਰਿਆ ਹੁੰਦਾ। ਪਰ ਕੋਈ ਗੱਲ ਨਹੀਂ, ਉਮੀਦ ਨਹੀਂ ਛੱਡਣੀ ਚਾਹੀਦੀ। ਇਹ ਤੁਸੀਂ ਜਿਹੜੀ ਅਲਖ ਜਗਾ ਕੇ ਜਾਂਦੇ ਹੋ, ਮੈਂ ਆਪਦੇ ਬੇਟੇ ਨੂੰ ਨਾਲ ਲੈ ਕੇ ਆਇਆ ਸੀ ਤੇ ਉਹ ਬੱਚਿਆਂ ਨੂੰ ਹਜੇ ਉਸ ਗੱਲ ਦਾ ਆਈਡੀਆ ਨਹੀਂ। ਮੈਂ ਕਿਹਾ ਚੱਲ ਤੈਨੂੰ ਉਹ ਪਲੇ ਦਿਖਾਈਏ, ਹਿਸਟਰੀ ਨੂੰ ਰੀਵਿਜ਼ਿਟ ਕਰਾਈਏ। ਹਾਂ, ਇਸ ਕਰਕੇ ਤੁਹਾਡਾ ਸਾਰਿਆਂ ਦਾ ਇੱਥੇ ਪਟਿਆਲੇ ਆਉਣ ਤੇ ਜੀ ਆਇਆਂ। ਇਹ ਦਰਸ਼ਕ ਵੀ ਜਿਹੜੇ ਇੱਥੇ ਬੈਠੇ ਆ, ਉਹ ਰਹਿੰਦੀ ਉਮਰੇ ਯਾਦ ਰੱਖਣਗੇ। ਪ੍ਰਾਣ ਸੱਭਰਵਾਲ ਸਾਹਿਬ ਤਾਂ ਇਸ ਪਟਿਆਲੇ ਦੀ ਜਿੰਦ ਜਾਨ ਹੈ ਤੇ ਉਹ ਸਾਡੇ ਬਜ਼ੁਰਗ ਵੀ ਹੈ, ਉਹ ਵੀ ਇੱਥੇ ਹਾਜ਼ਰ ਹੈ। ਧਨੋਆ ਸਾਹਿਬ, ਪਰਮਿੰਦਰ ਜੀ ਤੇ ਬਾਕੀ ਆਪਣੇ ਜਤਵਿੰਦਰ ਜੀ ਤੇ ਪਰਮਿੰਦਰ ਭਲਵਾਨ ਜੀ, ਉਹਨਾਂ ਸਾਰਿਆਂ ਦਾ, ਤੁਹਾਡੀ ਟੀਮ ਦਾ, ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਇਵੇਂ ਇਨਸ਼ਾਅੱਲਾ ਤੁਸੀਂ ਐਵੇਂ ਹੀ ਪਲੇ ਕਰਦੇ ਰਹੋ, ਰੱਬ ਤੁਹਾਨੂੰ ਤੰਦਰੁਸਤੀਆਂ ਦੇਵੇ। ਇਹੀ ਖੁਸ਼ੀਆਂ ਦੇ ਸੁਨੇਹੇ, ਇਹੀ ਲੋਕਾਂ ਦੀਆਂ ਭਾਵਨਾਵਾਂ ਨੂੰ ਸਟੇਜ ਦੇ ਉੱਤੇ ਦੱਸ ਕੇ, ਉਹ ਜਿਵੇਂ ਅੱਗੇ ਕਹਿ ਦਿਓ ਪਰਫਾਰਮ ਕਰਕੇ। ਉਹ ਅਸੀਂ ਇਹ ਜਿਹੜਾ zafarnama ਪਲੇ ਨਹੀਂ ਦੇਖ ਰਹੇ ਸੀ, ਅਸੀਂ ਹਿਸਟਰੀ ਨੂੰ ਰੀਵਿਜ਼ਿਟ ਕਰ ਰਹੇ ਸੀ। ਮੈਂ ਇਹ ਮਹਿਸੂਸ ਕਰ ਰਿਹਾ ਸੀ, ਪਿਕਚਰ ਦੇਖ ਕੇ ਬੰਦਾ ਉਹ ਉਵੇਂ ਭੁੱਲ ਜਾਂਦਾ, ਅਸੀਂ ਨਾਲ ਨਾਲ ਤੁਹਾਡੇ ਉਹ ਚੱਲ ਰਹੇ ਸੀ। ਬਹੁਤ ਬਹੁਤ ਧੰਨਵਾਦ।